ਅਸੀਂ ਰਾਤੀ 8:15 ਵਜੇ ਗਏ ਸੀ ਜੀ ਹਰਿਮੰਦਰ ਸਾਹਿਬ ਬਾਬਾ ਦੀਪ ਸਿੰਘ ਦੇ। ਅਸੀਂ ਸੋਚਿਆ 1:30 ਵਜੇ ਆ ਜਾਣਾ ਸੀ, ਪਰ ਸਾਥੋਂ ਉੱਥੇ ਰਸ਼ ਇੰਨਾ ਸੀ, ਆਇਆ ਨਹੀਂ ਗਿਆ। ਜਦ ਅਸੀਂ ਸਵੇਰੇ 7:15 ਵਜੇ ਘਰ ਆਏ ਹਾਂ ਤਾਂ ਸਾਡੀਆਂ ਅਲਮਾਰੀਆਂ 'ਚੋਂ ਸਾਰਾ ਸਮਾਨ ਬਿਖਰਾ ਪਿਆ ਸੀ। ਪੈਸੇ ਸੀਗੇ ਮੇਰੇ, ਕਮੇਟੀਆਂ ਦਾ ਕੰਮ ਮੈਂ ਕਰਦੀ ਹਾਂ, ਲੋਕਾਂ ਦੇ ਪੈਸੇ ਸੀਗੇ, ਕੁਛ ਮੇਰੇ ਆਪਣੇ ਵੀ ਸੀਗੇ, ਕੁਛ ਲੋਕਾਂ ਦੇ ਸੀ, ਕੁਛ ਮੈਂ ਕਿਸੇ ਤੋਂ ਕਮੇਟੀ ਚੱਕੀ ਸੀ। 10.5 ਲੱਖ ਰੁਪਈਆ ਸੀਗਾ। ਚਾਰ ਜੋੜੀਆਂ ਮੇਰੇ ਬਾਲੀਆਂ ਦੀਆਂ ਸੀਗੀਆਂ, ਦੋ ਮੇਰੇ ਮੁੰਡੇ ਦੀਆਂ ਸੀ, ਦੋ ਮੇਰੀਆਂ ਆਪਣੀਆਂ, ਮੁੰਡੇ ਦੇ ਸ਼ੌਂਕੀਆ ਤੌਰ 'ਤੇ ਬਣਾ ਕੇ।
ਤੇ ਤੁਸੀਂ ਗਏ ਕਦੋਂ ਆ ਉੱਥੇ?
ਅਸੀਂ ਰਾਤੀ 8 ਕੁ ਵਜੇ, 8:15 ਕੱਲ੍ਹ ਗਏ ਸੀ।
ਕੱਲ ਗਏ ਸੀ? ਅੱਜ ਆਏ ਆ?
ਅੱਜ ਆਏ ਸਰ।
ਆ ਕੇ ਦੇਖਿਆ ਤੁਸੀਂ ਇਹ?
ਹਾਂਜੀ।
ਤੇ ਆਏ ਕਿੱਧਰ ਜੀ ਬੰਦੇ, ਕੋਈ ਪਤਾ ਲੱਗਾ?
ਸਾਨੂੰ ਨਹੀਂ ਕੁਛ, ਮੈਨੂੰ ਨਹੀਂ ਕੁਛ ਵੀ ਪਤਾ ਲੱਗਾ। ਕੰਧ ਵੀ ਪਾੜੀ ਵਾ ਸਾਡੀ, ਜਾਲੀ ਵੀ ਪਾੜੀ ਵਾ, ਦਰਵਾਜ਼ਾ ਵੀ ਖੁੱਲ੍ਹਾ ਹੈ ਉੱਪਰਲਾ ਗੇਟ ਵੀ।
ਕੋਈ ਕੈਮਰੇ ਵਗੈਰਾ ਲੱਗੇ ਇੱਥੇ ਆਪਣੇ ਮੁਹੱਲੇ 'ਚ?
ਨਹੀਂ, ਸਾਡੇ ਗਲੀ 'ਚ ਨਹੀਂ ਲੱਗਾ ਹੈਗਾ, ਜਿਹੜਾ ਲੱਗਾ ਉਹ ਪਰਲੇ ਪਾਸੇ ਨੂੰ ਮੂੰਹ ਆ। ਜਿਹੜਾ ਲੱਗਾ ਦੇਖਿਆ ਸੀ ਹੁਣ ਭਲਾ ਅੱਗੇ।
ਕੋਈ ਆਇਆ?
ਬਾਕੀ ਸਾਡੀ ਗਲੀ 'ਚ ਪੂਰੀ 'ਚ ਨਹੀਂ ਕਿਤੇ ਵੀ ਲੱਗੇ ਹੈਗੇ।
ਤੇ ਤੁਸੀਂ ਆ ਕੇ ਦੇਖਿਆ ਸਵੇਰੇ ਅੱਜ?
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਮੇਰਾ ਨੁਕਸਾਨ ਜੀ ਬਾਲੀਆਂ 2.5-3 ਲੱਖ ਦਾ ਸੋਨਾ ਹੋਣਾ ਆ ਅੰਦਾਜ਼ੇ ਨਾਲੇ। ਬਾਕੀ ਮੇਰੇ ਮੁੰਡੇ ਦੇ ਕੰਗਣ ਸੀਗੇ, ਮੇਰੀਆਂ ਪੰਜੇਬਾਂ ਸੀ ਭਾਰੀਆਂ, ਨਵੀਆਂ ਬਣਾਈਆਂ ਸੀ। ਮੈਂ ਸੋਚਿਆ ਆਪਣੀ ਨੂੰਹ ਨੂੰ ਪਾਉਂਗੀ, ਚੱਲ ਮੈਂ ਕੀ ਪਾਉਣੀਆਂ ਆ। ਇਹਦੇ ਕੰਗਣ ਸੀਗੇ, ਸ਼ਾਇਦ ਇਹਦਾ ਕੜਾ ਵੀ ਸੀ ਲਲਤ ਤੇਰਾ ਨਾ, ਕੜਾ ਵੀ ਸੀਗਾ ਤੇਰਾ ਚਾਂਦੀ ਦਾ ਕੜਾ ਵੀ ਸੀਗਾ ਜੀ।
ਤੇ ਕੈਸ਼ ਵਗੈਰਾ ਵੀ ਸੀ ਆਪਣੇ ਕੋਲ?
ਹਾਂਜੀ, 10.5 ਲੱਖ ਰੁਪਈਆ। ਕਮੇਟੀਆਂ ਦਾ ਕੰਮ ਕਰਦੀ ਸੀ ਮੈਂ, ਕਮੇਟੀਆਂ ਅੱਜ ਭੁਗਤਾਣੀਆਂ ਸੀ, ਆਉਣਾ ਸੀ 10, 10:15 ਵਜੇ ਬੰਦੇ ਲੈਣ। ਕਮੇਟੀਆਂ ਦਾ ਕੰਮ ਸੀ ਮੇਰਾ। ਮੈਂ ਕਿਤੇ ਬਾਹਰੋਂ ਵੀ ਕਮੇਟੀ ਚੱਕੀ ਸੀਗੀ, ਪਰਸੋਂ ਉਹਨੇ ਮੈਨੂੰ ਪੈਸੇ ਦਿੱਤੇ ਆ, ਥੋੜ੍ਹੇ ਜਿਹੇ ਰਹਿੰਦੇ ਆ, ਹੁਣ ਦੇਣੇ ਸੀਗੇ 30,000 ਰੁਪਈਆ, ਬਾਕੀ ਮੈਨੂੰ ਕੱਲ੍ਹ ਦੇ ਦਿੱਤਾ ਸੀਗਾ, ਕੈਸ਼ ਹੀ ਦਿੱਤਾ ਸੀਗਾ, ਅਸੀਂ ਕੈਸ਼ ਹੀ ਸਾਰੇ।
ਪੈਸੇ ਘਰੇ ਹੀ ਪਏ ਸੀਗੇ ਜੀ?
ਹਾਂਜੀ, ਸਾਰੇ ਘਰੇ ਸੀ। ਅਸੀਂ ਕਿਹਾ ਸਵੇਰ ਨੂੰ 10 ਵਜੇ ਤੱਕ ਦੇ ਦੇਣੇ ਆ। ਅਸੀਂ ਉਹ ਬੰਦੇ ਨੂੰ ਸੱਦਿਆ ਸੀ, ਆ ਕੇ 10 ਵਜੇ ਲੈ ਜਾਈਓ ਆਪਣੀ ਕਮੇਟੀ।
ਤੇ ਪੁਲਿਸ ਮਾਮਲੇ ਨੂੰ ਸੂਚਨਾ ਦਿੱਤੀ ਇਸ ਨੂੰ?
ਹਾਂਜੀ, ਸਵੇਰ ਰਿਪੋਰਟ।
ਪੁਲਿਸ ਆਈ ਸੀ ਮੌਕੇ ਤੇ ਜੀ?
ਹਾਂਜੀ, ਆਈ ਸੀਗੀ।
ਤੇ ਕੀ ਮੰਗ ਰੱਖਦੇ, ਜਿੱਦਾਂ ਸ਼ਹਿਰ ਦੇ ਵਿੱਚ ਔਰ ਪਿੰਡਾਂ ਦੇ ਵਿੱਚ ਇੰਨੀਆਂ ਚੋਰੀ ਦੀਆਂ ਵਾਰਦਾਤਾਂ ਹੁੰਦੀਆਂ ਵਾ, ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਰੱਖਦੇ ਆਪਾਂ?
ਮੰਗ ਹੈ ਕਿ ਮੈਨੂੰ ਇਨਸਾਫ ਦਿੱਤਾ ਜਾਵੇ। ਮੈਂ ਗਰੀਬਣੀ, ਮੇਰਾ ਘਰ ਵਾਲਾ ਆਟੋ ਚਲਾਉਂਦਾ, ਮਸੀਂ 10-10 ਰੁਪਈਏ ਇਕੱਠੇ ਕਰਕੇ ਲਿਆਉਂਦਾ ਜੀ।
ਸਾਨੂੰ ਸਵੇਰੇ ਮੈਂ ਤੜਕੇ ਮੈਂ ਸੁੱਤਾ ਪਿਆ ਜਦੋਂ ਮੈਂ ਫੋਨ ਆਇਆ ਵੀ ਦਿਸ਼ੇ ਘਰ ਨੂੰ ਆਈ ਵੀ ਇੱਦਾਂ ਰਾਤੀ ਚੋਰੀ ਹੋ ਗਈ। ਅਤੇ ਜਦੋਂ ਅਸੀਂ ਇੱਥੇ ਆਏ ਤਾਂ ਇੱਧਰ ਕੰਧ ਦੇਖੀ ਤਾਂ ਕੰਧ ਪਾੜ ਗਈ। ਇਹਨਾਂ ਦਾ ਜੋ ਕੈਸ਼ ਸੀਗਾ ਉਹ ਲੈ ਗਏ, ਕੁਛ ਸੋਨਾ ਸੀਗਾ ਉਹ ਲੈ ਗਏ ਲੁੱਟ ਕੇ।
ਕਿੰਨਾ ਕੈਸ਼ ਲੈ ਗਏ ਤੇ ਕਿੰਨਾ ਸੋਨਾ ਲੈ ਗਏ?
10.5 ਲੱਖ ਰੁਪਏ ਦੱਸਦੇ ਕੈਸ਼ ਆ, ਸਾਡੇ ਕੋਲ ਘਰ ਪਿਆ ਸੀਗਾ 2.5 ਲੱਖ ਦਾ।
ਪੈਸੇ ਕਾਹਦੇ ਪਏ ਸੀਗੇ ਘਰ?
ਕਮੇਟੀ ਦਾ ਸੀ, ਕਮੇਟੀ ਸਾਡੀ ਪਾਉਂਦੀ ਭੈਣ ਸਾਡੀ, ਉਹ ਕਮੇਟੀਆਂ ਦੇ ਪੈਸੇ ਸੀ।
ਅੱਛਾ ਜੀ।
ਕੁਛ ਕਮੇਟੀਆਂ ਨੇ ਚੱਕੀ ਸੀ ਕੱਲ੍ਹ ਪਰਸੋਂ, ਆਪ ਵੀ ਕਿਸੇ ਪਾਸੇ ਪਾਈ ਸੀ ਅਤੇ ਆਪਣੀਆਂ ਵੀ ਪਾਉਂਦੀ ਕਮੇਟੀਆਂ ਸੀ। ਉਹ ਇਕੱਠੇ ਪੈਸੇ ਸੀਗੇ, ਅੱਜ ਕਮੇਟੀਆਂ ਦੇ ਪੈਸੇ ਭੁਗਤਾਨ ਕਰਨਾ ਸੀ ਸਾਰਾ ਅੱਜ।
ਤੇ ਗੋਲਡ ਕਿੰਨਾ ਸੀਗਾ ਜੀ?
ਗੋਲਡ ਇਹਨਾਂ ਦੇ 2.5 ਲੱਖ ਦਾ ਹੋਣਾ ਸਾਰਾ ਹੀ।
ਠੀਕ ਹੈ ਜੀ। ਤੇ ਮਤਲਬ ਕਿ ਆਪਾਂ ਨੂੰ ਕਿੱਦਾਂ ਪਤਾ ਲੱਗਾ ਕਿ ਇਹ ਚੋਰੀ ਹੋ ਗਈ ਸਾਡੇ ਘਰ?
ਉਹ ਜਦੋਂ ਆਏ ਸਵੇਰੇ ਤੜਕੇ, ਇਹਨਾਂ ਨੇ ਕੁੰਡਾ ਖੋਲ੍ਹਿਆ, ਗੇਟ ਖੋਲ੍ਹ ਕੇ ਜਦ ਦੇਖਿਆ ਤਾਂ ਅੰਦਰੋਂ ਕੰਧ ਪਾੜੀ ਆ, ਮੂਹਰੇ ਦਰਵਾਜ਼ਾ ਤੋੜਿਆ ਆ।
ਇਹ ਆਂਟੀ ਹੁਣੀ ਕਿਤੇ ਗਏ ਸੀਗੇ?
ਭੈਣ ਹੁਣੀ ਸਾਡੇ ਗਿਆ ਸੀ ਕੱਲ੍ਹ, ਮੱਥਾ ਟੇਕਣ ਗਿਆ ਸੀ ਹਰਿਮੰਦਰ ਸਾਹਿਬ।
ਹਾਂਜੀ।
ਤੇ ਉੱਥੋਂ ਉਹਨਾਂ ਨੂੰ ਰਾਤੀ ਨਾਲ ਰਸ਼ ਬਹੁਤ ਸੀਗਾ, ਲੇਟ ਬਹੁਤ ਹੋ ਗਏ।
ਹਾਂਜੀ।
ਇਹਨਾਂ ਨੂੰ 2:30, 3 ਵਜੇ, 1:30 ਵਜੇ ਵਾਪਸ ਆ ਜਾਣਾ ਸੀਗਾ। ਰਸ਼ ਕਰਕੇ, ਜ਼ਿਆਦਾ ਕਰਕੇ ਇਹ ਲੇਟ ਆਏ ਤਾਂ ਸਵੇਰੇ 7 ਵਜੇ ਲੇਟ ਆਏ ਤੇ ਸਵੇਰੇ 7 ਵਜੇ ਤੱਕ ਪਤਾ ਲੱਗਣਾ ਨੂੰ।
ਤੇ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਦੇਖੋ, 10.5 ਲੱਖ ਦਾ ਕੈਸ਼ ਸੀਗਾ ਇਹਨਾਂ ਕੋਲ, ਜੋ ਉਹਨਾਂ ਕੋਲ ਪਤਾ ਹੀ ਹੈ ਪਰੋਸਲੀ ਇੰਨਾ ਹੀ ਆ। ਬਾਕੀ 2.5 ਲੱਖ ਦੀ ਰੇਂਜ ਦੇ ਵਿੱਚ ਇਹਨਾਂ ਦਾ ਗਹਿਣੇ ਸੀਗੇ, ਸੋਨਾ ਜਿਹੜਾ ਲੱਗਾ।
ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਸਰ?
ਪੁਲਿਸ ਵਾਲੀ ਸ਼ਿਕਾਇਤ ਕੀਤੀ ਆ, ਪੁਲਿਸ ਵਾਲੇ ਆਏ ਸੀ, ਇਨਕੁਆਰੀ ਸਾਰੇ ਕਰਕੇ ਗਿਆ ਉਹ।
ਕੋਈ ਕੈਮਰੇ ਵਗੈਰਾ ਲੱਗੇ ਆਪਣੇ ਇੱਥੇ, ਸੀਸੀਟੀ ਕੈਮਰੇ?
ਕੈਮਰੇ ਸਰ ਨਹੀਂ ਹੈ, ਇੱਕੋ ਲੱਗਾ ਆ, ਉਹ ਹੋਰ ਤਰ੍ਹਾਂ ਉਹ ਮੂੰਹ ਹੋਰ ਦੂਜੇ ਪਾਸੇ ਕੀਤਾ ਉਹਦਾ।
ਕੋਈ ਸਰ ਪਤਾ ਲੱਗਾ ਕਿੱਧਰ ਜੀ ਆਏ ਆ?
ਆਏ ਤਾਂ ਪਲਾ ਖਾਲੀ ਪਲਾਟ ਵਿੱਚ ਦੀ ਆ।
ਅੱਛਾ ਜੀ।
ਜਿੱਥੋਂ ਉਹਨਾਂ ਨੇ ਇਹਦਾ ਮੋਗਾ ਕੀਤਾ, ਆਏ ਇੱਧਰ ਦੀ ਆ ਉਹ।